ਘੜੀ ਘੜੀ ਵਿੱਚ ਲੱਖਾਂ ਦਾ ਫਰਕ ਹੁੰਦਾ, ਘੜੀ ਘੜੀ ਵਿੱਚ ਲੱਖਾਂ ਦਾ ਫਰਕ ਹੁੰਦਾ, ਹੋਈਆਂ ਜੱਗ ਤੇ ਬੇਸ਼ੁਮਾਰ ਘੜੀਆਂ। ਇੱਕ ਘੜੀ ਜੋ ਟਾਈਮ ਦਾ ਪਤਾ ਦਿੰਦੀ, ਇੱਕ ਮਿਲਦੀਆਂ ਪਾਸ ਘੁਮਿਆਰ ਘੜੀਆਂ। ਘੜੀਆਂ ਜੁਦਾ ਕਰੇਂਦੀਆਂ ਸੱਜਣਾ ਤੋਂ, ਘੜੀਆਂ ਜੁਦਾ ਕਰੇਂਦੀਆਂ ਸੱਜਣਾ ਤੋਂ, ਉਹ ਨਹੀਂ ਮਿਲਦੀਆਂ ਬਾਰ-ਬਾਰ ਘੜੀਆਂ। ਪਰ ਅੱਜ ਦੀ ਇਸ ਸੁਲੱਖਣੀ ਘੜੀ ਉੱਤੋਂ ਵਾਰ-ਵਾਰ ਮੈਂ ਵਾਰਾਂ ਹਜ਼ਾਰ ਘੜੀਆਂ। ਮੰਗਾ ਹਰ ਕੋਈ ਰੱਬ ਤੋਂ ਮੰਗਦਾ ਹੈ, ਮੰਗਾ ਹਰ ਕੋਈ ਰੱਬ ਤੋਂ ਮੰਗਦਾ ਹੈ, ਕੋਈ ਸੌ ਮੰਗੇ ਕੋਈ ਹਜ਼ਾਰ ਮੰਗੇ, ਕੋਈ ਦੁੱਧ ਮੰਗੇ ਕੋਈ ਪੁੱਤ ਮੰਗੇ, ਕੋਈ ਉਸ ਦਾ ਦਿੱਤਾ ਸਤਿਕਾਰ ਮੰਗੇ। ਮੰਗਾ ਜਿੰਨੀਆਂ ਮਰਜ਼ੀ ਹੈ ਜਾਓ ਮੰਗੀ, ਉਹ ਨਹੀਂ ਮੋੜਦਾ ਚਾਹੇ ਬਾਰ ਬਾਰ ਮੰਗੇ। ਅਸੀਂ ਮੰਗਤੇ ਹਾਂ ਸੱਚੇ ਪਾਤਸ਼ਾਹ ਦੇ, ਤੇ ਕੋਮਲ ਉਸ ਦੀ ਸੰਗਤ ਦਾ ਪਿਆਰ ਮੰਗੇ। ਕਹਿੰਦੇ ਅੱਜ ਕੱਲ੍ਹ ਦਾ ਸਮਾਂ ਇਸ ਤਰ੍ਹਾਂ ਦਾ ਹੈ ਕਿ ਕਾਹਲੀਆਂ ਬਹੁਤ ਲਿਖੀ ਹੈ। ਜ਼ਿੰਦਗੀ ਦਾ ਪੰਧ, ਜ਼ਿੰਦਗੀ ਦਾ ਪੰਧ ਲਮੇਰਾ ਹੈ, ਜ਼ਿੰਦਗੀ ਦਾ ਪੰਧ ਲਮੇਰਾ ਹੈ, ਬੰਦੇ ਚਾਲ ਮਲਕੜੇ ਚੱਲੀ ਜਾ, ਕਦਮ ਤੋਂ ਬਾਅਦ ਹੀ ਕਦਮ ਹੈ ਉੱਠਣਾ, ਕਦਮ ਤੋਂ ਬਾਅਦ ਹੀ ਕਦਮ ਹੈ ਉੱਠਣਾ, ਪਾਈ ਨਾ ਤੜ ਥੱਲੀ ਜਾ, ਜ਼ਿੰਦਗੀ ਦਾ ਪੰਧ। ਜਿੰਨੀ ਮਰਜ਼ੀ ਕਾਹਲੀ ਕਰ ਲੈ ਤੂੰ, ਜਿੰਨੀ ਮਰਜ਼ੀ ਕਾਹਲੀ ਕਰ ਲੈ ਤੂੰ, ਹੁੰਦੇ ਕਾਹਲੀ ਅੱਗੇ ਟੋਏ। ਉਹ ਟਾਈਮ ਨਾਲ ਹੀ ਉੱਗਣੇ ਜਿਹੜੇ ਬੀਜ ਧਰਤ ਵਿੱਚ ਬੋਏ। ਸਾਡੇ ਤਿੰਨ ਹੱਥ ਧਰਤੀ ਮੱਲਣੀ ਊ, ਸਾਡੇ ਤਿੰਨ ਹੱਥ ਧਰਤੀ ਮੱਲਣੀ ਊ, ਭਾਵੇਂ ਜਿੰਨੀ ਮਰਜ਼ੀ ਮੱਲੀ ਜਾ। ਜ਼ਿੰਦਗੀ ਦਾ ਪੰਧ ਲੰਮੇਰਾ ਹੈ, ਬੰਦੇ ਚਾਲ ਮਲਕੜੇ ਚੱਲੀ ਜਾ। ਤੈਨੂੰ ਹੌਲੀ ਹੌਲੀ ਤੁਰਦਿਆਂ ਨੂੰ, ਤੈਨੂੰ ਹੌਲੀ ਹੌਲੀ ਤੁਰਦਿਆਂ ਨੂੰ ਕਈ ਸਾਥੀ ਰਾਹ ਵਿੱਚ ਮਿਲ ਜਾਣੇ। ਤੱਕ ਖਿਲੇ ਹੋਏ ਤੇਰੇ ਚਿਹਰੇ ਨੂੰ ਤੇ ਫੁੱਲ ਬਾਗਾਂ ਦੇ ਵੀ ਖਿਲ ਜਾਣੇ। ਦੁੱਖ ਸੁੱਖ ਜ਼ਿੰਦਗੀ ਦੇ ਪਹੀਏ ਨੇ, ਦੁੱਖ ਸੁੱਖ ਜ਼ਿੰਦਗੀ ਦੇ ਪਹੀਏ ਨੇ, ਕਰ ਸਬਰ ਤੂੰ ਸਿਰ ਤੇ ਝੱਲੀ ਜਾ। ਜ਼ਿੰਦਗੀ ਦਾ ਪੰਧ ਲੰਮੇਰਾ ਹੈ, ਬੰਦੇ ਚਾਲ ਮਲਕੜੇ ਚੱਲੀ ਜਾ। ਜ਼ਿੰਦਗੀ ਦੇ ਸਫ਼ਰ ਤੇ ਚੱਲਦਿਆਂ ਨੂੰ, ਜ਼ਿੰਦਗੀ ਦੇ ਸਫ਼ਰ ਤੇ ਚੱਲਦਿਆਂ ਨੂੰ ਕਈ ਠੇਡੇ ਵੀ ਕਦੀ ਲੱਗ ਜਾਂਦੇ, ਕਦੀ ਖੁਸ਼ੀ ਗਮੀ ਦੇ ਆਂਸੂ ਵੀ ਇਹਨਾਂ ਅੱਖੀਆਂ ਵਿੱਚੋਂ ਵਗ ਜਾਂਦੇ। ਫਿਕਰਾਂ ਨੂੰ ਪੱਲੇ ਬੰਨ੍ਹ ਕੇ ਤੂੰ, ਫਿਕਰਾਂ ਨੂੰ ਪੱਲੇ ਬੰਨ੍ਹ ਕੇ ਤੂੰ ਨਾ ਕੀਤੀ ਗੱਲ ਕਲੱਲੀ ਜਾ। ਜ਼ਿੰਦਗੀ ਦਾ ਪੰਧ ਲੰਮੇਰਾ ਹੈ, ਬੰਦੇ ਚਾਲ ਮਲਕੜੇ ਚੱਲੀ ਜਾ। ਚਾਟੀ ਵਿੱਚ ਮਧਾਣੀ ਜਿਉਂ, ਚਾਟੀ ਵਿੱਚ ਮਧਾਣੀ ਜਿਉਂ ਤੂੰ ਘੁੰਮਦੇ ਘੁੰਮਦੇ ਥੱਕ ਜਾਣਾ। ਚਾਟੀ ਦੇ ਵਿੱਚ ਮਧਾਣੀ ਜਿਉਂ ਤੂੰ ਘੁੰਮਦੇ ਘੁੰਮਦੇ ਥੱਕ ਜਾਣਾ।
ਤੇ ਕੁਛ ਨਾਲ ਲਿਜਾਇਆ ਜਾਣਾ ਨੀ, ਸਭ ਕੁਛ ਇੱਥੇ ਹੀ ਰੱਖ ਜਾਣਾ, ਸਭ ਕੁਝ ਇੱਥੇ ਹੀ ਰੱਖ ਜਾਣਾ। ਤੱਕ ਕੋਮਲ ਦਿਲ ਦੀਆਂ ਰਮਜ਼ਾਂ ਨੂੰ, ਤੱਕ ਕੋਮਲ ਦਿਲ ਦੀਆਂ ਰਮਜ਼ਾਂ ਨੂੰ, ਜ਼ਿੰਦਗਾਨੀ ਕਰੀ ਸੁਖੱਲੀ ਜਾ। ਜ਼ਿੰਦਗੀ ਦਾ ਪੰਧ ਲੰਮੇਰਾ ਹੈ, ਬੰਦੇ ਚਾਲ ਮਲਕੜੇ ਚੱਲੀ ਜਾ, ਬੰਦੇ ਚਾਲ ਮਲਕੜੇ ਚੱਲੀ ਜਾ। ਇੰਨੀਆਂ ਬੇਨਤੀਆਂ ਪ੍ਰਵਾਨ, ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।